ਰੀਤ ਨੂੰ ਗੱਡੀ ਸਿਖਾਉਣ ਲੱਗੇ ਅੱਜ ਤੇ
ਨੇ ਗੱਡੀ 'ਚ ਚੱਲ ਗਏ। ਮਾਰੇ ਵਿੱਚ ਮੈਨੂੰ ਅੱਜ ਮਾਰੇਗਾ।
ਤੇ ਗੱਡੀ 'ਚ ਕਿਹੜਾ ਏਸੀ ਲੱਗਾ ਵਾ?
ਏਸੀ ਲੱਗਾ ਵਾ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਕਰਦੇ ਹਾਂ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਆਹੀ ਚੱਲੇ ਹੀ ਗੱਡੀ ਜੀ, ਗੱਡੀ ਗੱਡੀ ਸਾਫ਼ ਕਰਨ ਦੇ।
ਹਾਂ, ਸਾਫ਼ ਕਰ ਲਈ ਯਾਰ।
ਠੀਕ ਹੈ ਜੀ।
ਆਹੋ, ਗੱਡੀ ਸਾਫ਼ ਕਰੀ ਜਾਂਦਾ, ਗੱਡੀ ਦੇ ਨਾਲ ਨਾਲ ਆਪਦਾ ਮੂੰਹ ਵੀ ਸਾਫ਼ ਕਰਵਾ ਲਾ ਤੂੰ। ਗੱਡੀ ਸਾਫ਼ ਹੋ ਕੇ ਕਾਲੀ ਨਿਕਲ ਆਊਗੀ, ਤੂੰ ਸਾਫ਼ ਹੋ ਕੇ ਚਿੱਟੀ ਨਿਕਲ ਆਏਂਗੀ।
ਓਏ, ਮੌਸਮ ਚੈੱਕ ਕਰ ਸਕਦੇ ਕਿੰਨੇ ਵਧੀਆ ਆਇਆ।
ਮੌਸਮ ਬਾਅਦ ਵਿੱਚ ਚੈੱਕ ਕਰਵਾ ਲਈ, ਪਹਿਲਾਂ ਆਪਦਾ ਹਾਲ ਵੇਖ ਲੈ। ਵਾਸੀਆਂ ਤੇ ਵਾਸੀਆਂ ਆਈ ਜਾਂਦੀਆਂ, ਐ ਨਹੀਂ ਪਹਿਲਾਂ ਵਾਸੀ ਲੈ ਲਾ ਤੇ ਫੇਰ ਬੋਲਾਂ ਮੈਂ। ਆ ਲੱਗੀ ਪਈ ਆ।
ਕਿੱਥੇ ਚੱਲੇ?
ਮੈਂ ਕਿਹਾ ਜੂਸ ਜਾਸ ਪੀ ਲਈਏ ਯਾਰ, ਆਪਣੀ ਘਰ ਵਾਲੀ ਨੂੰ ਜੂਸ ਪਿਆ ਦੀ। ਅੱਜ ਖੂਨ ਟੈਸਟ ਕਰਾਇਆ ਵਾ ਤੇ ਉਹਦਾ ਫਿਰ ਮੈਂ ਕਿਹਾ ਚੱਲ ਟੈਸਟ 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 ਬੜੇ ਹੋ ਗਏ ਨੇ।
ਨਾ ਨਾ, ਗਲਤ ਟੈਸਟ ਕਰਵਾ ਲਿਆ ਤੁਸੀਂ। ਖੂਨ ਦਾ ਟੈਸਟ ਨਹੀਂ ਕਰਵਾਉਣਾ ਸੀਗਾ, ਤੁਸੀਂ ਟੈਸਟ ਕਰਵਾਉਣਾ ਸੀਗਾ ਵੀ ਕਿੰਨੀ ਕੁ ਪਾਗਲ ਆ ਇਹ, ਕਿੰਨੀ ਕੁ ਸਹੀ ਆ ਇਹ। ਠੀਕ ਆ, ਪਰ ਠੀਕ ਤਾਂ ਹੈ ਨਹੀਂ ਕਿ ਪਾਗਲ ਹੀ ਹੈ ਜਮਾਂ, ਇਹ ਸਿਰੇ ਦੀ ਪਾਗਲ ਆ। ਜਵਾਕਾਂ ਵਾਂਗੂ ਕਰਦੀ ਰਹੂਗੀ। ਆਪਦਾ ਜਵਾਕ ਤਾਂ ਸੰਭਾਲਿਆ ਨਹੀਂ ਗਿਆ ਤੇ ਆਪਦੇ ਆਪ ਨੂੰ ਜਵਾਕ ਨਹੀਂ ਸਮਝਦੀ ਹੈਗੀ। ਮੈंने ਆਉ ਜਾਏਗਾ, ਮੈंने ਆਈ ਜਾਏਗਾ, ਮੈंने ਜਾਉ ਜਾਏਗਾ, ਐਂ ਲੱਛਣੇ ਕਰੀ ਜਾਊਗੀ ਜਵਾਕਾਂ ਵਾਂਗੂ। ਜੇ ਬਾਹਲੀ ਨਿਆਣੀ ਹੁੰਦੀ ਹੈ ਨਾ, ਬੰਦਿਆਂ ਵਾਂਗੂ ਜਨਾਨੀਆਂ ਵਾਂਗੂ ਹੀ ਤੇਰੇ ਕੋਲ ਰਹੀਦਾ।
ਗੱਡੀ ਸਟਾਰਟ ਕਰ ਲੈ, ਏਸੀ ਚੱਲ ਜੂਗਾ ਫਿਰ, ਗਰਮੀ 'ਚ ਬੈਠੇ।
ਮੈਂ ਬਾਹਰ ਹੀ ਆ ਜਾਣਾ।
ਬਾਹਰ ਹੀ ਹੋਣਾ ਚਲਾਇਆ ਫਿਰ।
ਫੜੋ ਮੇਰਾ ਫੋਨ।
ਗੱਡੀ ਰੁਕੀ ਹੋਵੇ ਤੇ ਇਹ ਅੰਦਰ ਬੈਠੀ ਕਿਵੇਂ ਰਹਿ ਜੂਗੀ? ਨੇ ਬਾਹਰ ਨਿਕਲ ਕੇ ਸਾਰੇ ਲੋਕਾਂ ਨੂੰ ਦੇਖਣਾ ਨਹੀਂਗਾ ਤੇ ਇਹਨੇ ਲੋਕਾਂ ਨੂੰ ਦੱਸਣਾ ਨਹੀਂਗਾ ਵੀ ਹਾਂ ਦੇਖੋ ਮੈਂ ਆਈ ਹਾਂ, ਬੁਗੜੀ ਬੁਗੜੀ ਆਈ ਹੈਗੀ, ਮੈਨੂੰ ਦੇਖੋ ਧਿਆਨ ਨਾਲ ਤੱਕੋ। ਫੋਨ ਤੇ ਤਾਂ ਵੇਹਨੇ, ਰੀਅਲ ਦੇ ਵਿੱਚ ਵੀ ਦੇਖੋ ਮੈਨੂੰ।
ਮੈਂ ਪਾ ਦਈਏ, ਮੈਪ ਵੀ ਜ਼ਰੂਰੀ ਆ।
ਵੀਰੇ, ਕੋਲਡ ਡਰਿੰਕ ਮਿਲ ਜੂਗਾ ਜੀ?
ਯਾਰ ਮੇਰੀ ਜਾਣ ਕਹਿੰਦੇ ਕੰਮ ਜੂਸ ਹੋ ਜੂਸ।
ਆਖੇ ਸਨੈਪ ਪਾ ਲਈਏ, ਸਨੈਪ ਪਾਉਣ ਵਾਲੀ ਬੂਥੀ ਹੈਗੀ ਹੈ ਤੇਰੀ? ਆਇਆ ਵੱਡਾ ਸਨੈਪ ਪਾਉਣ ਵਾਲਾ ਇਹ।
ਮੁੰਡਾ ਤੇਲ ਪਾਉਣ ਡਿਆ, ਚੈੱਕ ਕਰੋ ਕਿੰਨੇ ਦਾ ਪੈਣ ਡਿਆ।
ਤਾਂ ਤੂੰ ਕੀ ਚੈੱਕ ਕਰਾਉਣਾ ਹੈ ਜੂਸ?
ਗਲਾਸ ਕੇ ਤੇਲ ਇੱਥੋਂ ਵੱਧ ਹੀ ਲੈ ਜਾ, ਉਹਦੇ ਨਾਲ ਮੂੰਹ ਮਾ ਸਾਫ਼ ਕਰ ਲੈ, ਰਗੜ ਲਾ ਉਹਦਾ, ਕੀ ਪਤਾ ਸਾਫ਼ ਹੋ ਜੇ। ਦੂਜੀਆਂ ਕਰੀਮਾਂ ਵਗੈਰਾ ਤਾਂ ਅਸਰ ਕਰਦੀਆਂ ਨਹੀਂ ਤੇਰੇ ਤੇ, ਕੀ ਪਤਾ ਇਹੀ ਅਸਰ ਕਰ ਜਾਵੇ।
ਪਵਾ ਲਈਏ ਯਾਰ।
ਸਾਡੀ ਗੱਡੀ, ਅਸੀਂ ਤੇਲ ਪਵਾਈਏ, ਜੋ ਮਰਜ਼ੀ ਕਰੀਏ।
ਠੀਕ ਆ ਭੈਣ ਜੀ।
ਤੁਹਾਡੀ ਗੱਡੀ, ਤੁਸੀਂ ਆਪਣੀ ਗੱਡੀ ਦੇ ਵਿੱਚ ਤੇਲ ਪਾਓ, ਆਪਣੀ ਗੱਡੀ ਦੇ ਉੱਤੇ ਤੇਲ ਪਾ ਕੇ ਸੀਖ ਸੱਟ ਦਿਓ ਇੱਕ, ਸਾਨੂੰ ਕੀ ਉਹਦੇ ਨਾਲ।
ਭਾਈ ਸਕੈਨਰ ਦੇ ਦਿਓ।
ਬ੍ਰਦਰ ਸਕੈਨਰ ਭੇਜੋ, ਬ੍ਰਦਰ ਸਕੈਨਰ ਦੋ।
ਲੈ ਦੱਸ ਕੰਮ ਲਿਆ, ਸਕੈਨਰ ਕੀ ਕਰਨਾ ਵਾ, ਕਾਹਤੋਂ ਪੈਸੇ ਪਾਉਣੇ? ਘੰਟਾ ਸਾਰਾ ਉਹਨਾਂ ਦੇ ਕੋਲ ਬਿਠਾ ਦੇ, ਬਹਿ ਕੇ ਗੱਲਾਂ ਮਾਰਿਓ ਕਿ ਬੁਗੜੀ ਦੇ ਪੈਸੇ ਉਹਨਾਂ ਦੇ ਪੂਰੇ ਹੋ ਜਾਣਗੇ।
ਹੋ ਗਏ।
ਭਾਈ ਚੈੱਕ ਕਰ ਲਿਓ।
ਉਹ ਤਾਂ ਕਦੋਂ ਦੇ ਚੈੱਕ ਕਰੀ ਜਾਂਦੇ ਆ, ਜਦੋਂ ਦੀ ਤੁਸੀਂ ਗੱਡੀ ਪੈਟਰੋਲ ਪੰਪ ਤੇ ਰੋਕੀ ਉਦੋਂ ਦੇ ਤੇਰੀ ਜਨਾਨੀ ਚੈੱਕ ਕਰੀ ਜਾਂਦੇ ਵੀ ਆ ਉਹੀ ਬੁਗੜੀ ਹੈ ਨਾ ਜਿਹੜੀ ਵਲੌਗ ਬਣਾਉਂਦੀ ਆ, ਫਿਲਟਰ ਲਾ ਕੇ ਆਪਦਾ ਰੰਗ ਗੋਰਾ ਦਿਖਾਉਂਦੀ ਤੇ ਇੱਥੇ ਕਿੰਨੀ ਕਾਲੀ ਕਲੂਟੀ ਲੱਗੀ ਜਾਂਦੀ ਹੈ।
ਲੋ ਵੀ ਮਿੱਤਰੋ, ਗੱਲ ਇਦਾਂ ਵਾ, ਤੇਲ ਤੂਲ ਪਵਾ ਲਿਆ ਆਪਾਂ ਵੀਹਾਂ ਤੀਹਾਂ ਦਾ ਤੇ ਗੱਡੀ ਤੇਰੀ ਫਿਰ ਭੁਲੇਖਾ ਕਿਉਂ ਲੱਗੀ ਜਾਂਦਾ ਤੈਨੂੰ?
ਹਾਂਜੀ, ਚਾਲੀਆਂ ਦਾ ਬੇੜਾ ਪਵਾਇਆ, ਸੱਚ ਦੱਸੀਏ।
ਆਹ ਗੱਲ ਕਰਕੇ ਨਾ ਆਪਦੇ ਆਪ ਨੂੰ ਗਰੀਬ ਨਾ ਦਿਖਾਓ ਤੁਸੀਂ ਵੀ ਹਾਂ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਇਸ ਤੇ ਚਾਲੀਆਂ ਦਾ ਤੇਲ ਪਵਾਇਆ ਗੱਡੀ ਦੇ ਵਿੱਚ, ਵੀ ਇਸ ਬਹਾਨੇ ਲੋਕੀ ਸਾਨੂੰ ਪੈਸੇ ਭੇਜਣਗੇ, ਸੁਪਰ thanks ਭੇਜਣਗੇ। ਤੁਸੀਂ ਨਾ ਬਥੇਰੇ ਵਲੌਗਰ ਗੰਦੇ ਤੁਸੀਂ, ਬਹੁਤ ਗਰੀਬੀ ਕਾਰਡ ਖੇਡਦੇ ਹੋ ਤੁਸੀਂ, ਲੋਕਾਂ ਨੂੰ ਠੱਗਦੇ ਆਂ ਕਰਕੇ ਤੁਸੀਂ।
ਦੱਸਾਂ ਕੀ ਭੁਲੇਖਾ ਲੱਗੀ ਜਾਂਦਾ ਸਾਲਾ, ਮੈਂ ਬੈਕ ਗੇਅਰ ਪਾਈ ਜਾਂਦਾ ਚੱਲਦੀ ਗੱਡੀ ਦੇ।
ਮੋਟਰਸਾਈਕਲ ਦੇ ਬੈਗ ਗੇਅਰ ਪਾਇਆ ਲੱਗਦਾ ਚਲਾਇਆ ਹੋਣਾ ਕਿਸੇ ਦਾ।
ਮੈਨੂੰ ਲੱਗਦਾ ਬੁਗੜੀ ਨੇ ਸੁਪਨੇ ਵਿੱਚ ਸੁੱਤੀ ਪਈ ਨੇ ਬੈਕ ਗੇਅਰ ਵਾਲਾ ਮੋਟਰਸਾਈਕਲ ਚਲਾ ਲਿਆ।
ਮੋਟਰਸਾਈਕਲ ਦਾ ਬੈਕ ਗੇਅਰ ਹੈਗਾ, ਪਹਿਲੇ ਇਹ ਦੱਸੀ ਮੈਨੂੰ।
ਹਾਂ, ਦੋ ਬੈਕ ਹੁੰਦੇ ਆ, ਕਈਆਂ ਦੇ ਅੱਗੇ ਵੀ ਹੁੰਦੇ ਆ, ਕਈਆਂ ਦੇ ਅੱਗੇ ਸਾਰੇ ਹੁੰਦੇ ਆ ਕਿ ਨਹੀਂ ਕਲਾ ਅਹ, ਜੋ ਵੀ ਆ।
ਬੈਕ ਬੈਕ ਗੇਅਰ ਦਾ ਮਤਲਬ ਹੁੰਦਾ ਕਿ ਗੱਡੀ ਪਿੱਛੇ ਨੂੰ ਜਾਂਦੀ ਹੈ ਤੇ ਮੋਟਰਸਾਈਕਲ ਪਿੱਛੇ ਨੂੰ ਜਾਂਦਾ ਦੇਖਿਆ ਕਦੀ?
ਅੱਛਾ। ਨਹੀਂ।
ਲੈ ਦੱਸ ਭਰਾਵਾ, ਤੈਨੂੰ ਨਹੀਂ ਪਤਾ ਲੱਗਿਆ ਹਜੇ ਤੱਕ? ਇਹ ਬੁਗੜੀ ਆ ਤੇਰੀ ਬੁਗੜੀ, ਇਹ ਕੁਛ ਵੀ ਕਰ ਸਕਦੀ ਆ। ਇਹ ਜਿਹੜਾ ਹਵਾਈ ਜਹਾਜ਼ ਹੁੰਦਾ ਨਾ, ਉਹਨੂੰ ਰੇਲ ਵਾਲੀ ਪਟਰੀ ਤੇ ਵੀ ਚਲਾ ਸਕਦੀ ਹੈ, ਤੇ ਤੂੰ ਗੱਲ ਕਰਦਾ ਬੈਕ ਗੇਅਰ ਵਾਲੇ ਮੋਟਰਸਾਈਕਲ ਦੀ, ਇਹ ਕੁਛ ਵੀ ਕਰ ਸਕਦੀ ਹੈ ਇਹ।
ਕਿਦਾਂ ਦੀ ਹੋਈ ਆ?
ਕੁੜੀ ਦਾ ਗਲਾ ਬੈਠਾ, ਉਹਦੇ ਆਵਾਜ਼ ਖਰਾਬ ਆ ਥੋੜੀ ਜੀ ਗਾਇਸ, ਇਸ ਕਰਕੇ ਇਗਨੋਰ ਕਰਿਓ।
ਤੂੰ ਕੁੜੀ ਦੀ ਆਵਾਜ਼ ਦੀ ਗੱਲ ਕਰਦਾ ਵੀ ਆਵਾਜ਼ ਨੂੰ ਇਗਨੋਰ ਕਰ ਗਏ। ਅੱਜ ਤਾਂ ਕੁੜੀ ਨੂੰ ਇਗਨੋਰ ਕਰਦੇ ਰਹਿੰਦੇ ਆ, ਕੁੜੀ ਦੀ ਸ਼ਕਲ ਦੇਖਣਾ ਪਸੰਦ ਨਹੀਂ ਕਰਦੇ ਗੇ ਇਹਦੀ।
ਰੀਤ ਨੂੰ ਗੱਡੀ ਸਿਖਾਉਣ ਲੱਗੇ ਅੱਜ ਤੇ
ਰੀਤ ਨੂੰ ਗੱਡੀ ਸਿਖਾਉਣ ਲੱਗਿਆ, ਪਰ ਹੁਣ ਐ ਨਹੀਂ ਪਤਾ ਕਿ ਗੱਡੀ ਦੇ ਨਾਲ ਇਹਦੀ ਲੱਤ ਬਾਂਹ ਟੁੱਟੂਗੀ ਕਿ ਬਚ ਜੂਗੀ। ਗੱਡੀ ਦਾ ਤਾਂ ਪਤਾ ਹੀ ਹੈ ਕਵਾੜਾ ਹੀ ਹੋਣਾ ਹੁਣ।
ਹਾਂ,
ਪਾਟੀ ਚੁੰਨੀ ਦਵਾ ਕੇ ਇਹ ਸਾਰਾ ਪਿੰਡ ਘੁਮਾ ਕੇ।
ਕਿੱਦਾਂ?
ਨਹੀਂ, ਜੇ ਤੁਸੀਂ ਚੁੰਨੀ ਲੈਣੀ ਨਹੀਂ ਹੁੰਦੀ ਗੀ ਤੇ ਫਿਰ ਚੁੰਨੀਆਂ ਵਾਲੇ ਸੂਟ ਪਾਉਂਦੇ ਹੀ ਕਿਉਂ ਆ? ਚੁੰਨੀ ਨੂੰ ਇਹ ਹੱਥ 'ਚ ਲੈ ਕੇ ਭੜਕਾਈ ਜਾਂਦੀ ਹੈ ਵੀ ਗਲੇ 'ਚ ਪਾ ਲਾ। ਜੇ ਗਲੇ 'ਚ ਚੁੰਨੀ ਪਾ ਲੇਂਗੀ, ਫਿਰ ਵੱਢਿਆ ਜਾਊਗਾ ਤੇਰਾ ਗਲਾ।
ਨਹੀਂ, ਗੱਡੀ 'ਚ ਚੱਲ ਗਏ। ਹਾਂ, ਮਾਰੇ ਵਿੱਚ ਮੈਨੂੰ ਅੱਜ ਮਾਰੇਗਾ।
ਹਮ। ਤੇ ਗੱਡੀ 'ਚ ਕਿਹੜਾ ਏਸੀ ਲੱਗਾ ਵਾ?
ਏਸੀ ਲੱਗਾ ਵਾ।
ਲੈ ਜਾ ਭਰਾਵਾ ਇਹਨੂੰ ਗੱਡੀ ਦੇ ਵਿੱਚ, ਉਹ ਤਾਂ ਪਹਿਲਾਂ ਹੀ ਪੁੱਠੇ ਤਵੇ ਵਰਗੀ ਹੋਈ ਪਈ ਹੈ, ਧੁੱਪੇ ਜਾ ਕੇ ਹੋਰ ਨਾ ਕਾਲੀ ਹੋ ਜੇ ਕਿਤੇ। ਦੁਨੀਆ ਵਿੱਚ ਅੱਗੇ ਤੋਂ ਕਾਲਾ ਰੰਗ ਹੀ ਇਹਦੇ ਰੰਗ ਨਾਲ ਜਾਣਿਆ ਜਾਵੇ ਵੀ ਕਾਲਾ ਰੰਗ ਇਹੋ ਜਿਹਾ ਹੁੰਦਾ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ।